ਸ਼ੁਭ ਸਵੇਰ। ਅੱਜ ਦੇ ਦਿਨ ਮਿਤੀ ਚਾਰ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੰਜੀ। ਜਿਵੇਂ ਕਿ ਪਿਛਲੇ ਵੀਡੀਓ ਦੇ ਵਿੱਚ ਤੁਸੀਂ ਵੇਖਿਆ ਹੈ ਸਟਾਰਟਿੰਗ ਦੇ ਵਿੱਚ ਕਿ ਰਾਜਨ ਸੁੱਤਾ ਉੱਠਿਆ ਸੀ, ਤੇ ਵੇਖੋ ਕੱਲ੍ਹ ਇਹਨੇ ਵੈਸੇ ਪਰਨਾ ਪਰਨਾ ਬੰਨਿਆ ਤੇ ਅੱਜ ਹਲੇ ਉੱਠਿਆ ਵਾ। ਵੈਸੇ ਹੀ ਤੜਕੇ ਛੇ ਵਜੇ ਦੇ ਉੱਠੇ ਆ ਤੇ ਉਦੋਂ ਗਏ ਹਾਂ ਤੇ ਉਦੋਂ ਸਾਡਾ ਫੋਨ ਲੋ ਸੀ, ਇਸ ਕਰਕੇ ਅਸੀਂ ਆਹ ਵੀਡੀਓ ਨਹੀਂ ਬਣਾ ਸਕੇ, ਪਰ ਹੁਣ ਅਸੀਂ ਆ ਗਏ ਹਾਂ। ਆਹ ਵੇਖੋ ਅੱਜ ਦਾ ਸ਼ੁੱਧ ਸ਼ੁਭ ਸਵੇਰ।
ਯਾਰ ਆਪਾਂ ਨੂੰ ਦਵਾਈਆਂ ਦੀ
ਸਾਡਾ ਬੁਲਟ ਆ। ਅਸੀਂ ਨੰਦਾਂ ਦੀ ਪੂਰੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਰੁਕੇ ਹੋਏ ਸੀ। ਅੱਜ ਦਾ ਮੌਸਮ ਨੈੱਟ 'ਤੇ ਤੇ ਸੱਤਰ ਅੱਸੀ ਪਰਸੈਂਟ ਮੀਂਹ ਵਿਖਾ ਰਿਹਾ, ਪਰ ਮੀਂਹ ਦੀ ਕੋਈ ਨਾਮੋ ਨਿਸ਼ਾਨ ਨਹੀਂ। ਤੇ ਆਏ ਇੱਦਾਂ ਦਾ ਕੋਈ ਨਜ਼ਾਰਾ ਹੈ। ਬਾਕੀ ਤੁਹਾਨੂੰ ਅਸੀਂ ਫਿਰ ਅੱਗੇ ਦੱਸਾਂਗੇ ਤਿਆਰ ਚੀਰ ਹੋ ਗਏ ਜਦੋਂ ਅਸੀਂ ਇੱਥੋਂ ਗਏ, ਕਿਵੇਂ ਕਿਵੇਂ ਅਸੀਂ ਕਿੱਦਾਂ ਕਿੱਦਾਂ ਸਫ਼ਰ ਕਰਦੇ ਘਰੇ ਪਹੁੰਚੇ, ਇਹ ਤੁਹਾਨੂੰ ਅਗਲੇ ਆਉਣ ਵਾਲੇ ਟਾਈਮ 'ਚ ਦੱਸਾਂਗੇ। ਤੇ ਹੁਣ ਸਾਡੇ ਦੇ ਨਾਲ ਜੁੜੇ ਨੇ ਸਾਡੇ ਵੀਰ ਰਾਜਨ।
Anmolpreet Singh.
ਇੱਕ ਤੇ ਇਹਨਾਂ ਨੂੰ ਇਹੋ ਬੋਲਣਾ ਆਉਂਦਾ ਹੈ ਕਿ ਅਨਮੋਲਪ੍ਰੀਤ ਸਿੰਘ, ਸਾਡੇ ਨਾਲ ਸਾਡਾ ਵੀਰ ਰਾਜਨ। ਤੇ ਨਿਕਨੇਮ ਤੁਸੀਂ ਇਹਨਾਂ ਦਾ ਜਾਣ ਹੀ ਗਏ ਹੋਗੇ। ਤੇ ਆਹ ਚੈੱਕ ਕਰੋ, ਅੱਜ ਆਪਾਂ ਪਾਈ ਹੈ ਚੈਂਪੀਅਨ ਦੀ ਟੀ-ਸ਼ਰਟ। ਪਈ ਕਿਉਂ ਪੈਂਦੀ ਹੈ ਚੱਕ ਤੱਕ ਫਿਰ ਚੈਂਪੀਅਨ। ਚਲੋ ਜੀ, ਖਲਾਰਾ ਖਲੂਰਾ ਸਮੇਟਾਂਗੇ ਤੇ ਫਿਰ ਦੇਖਦੇ ਹਾਂ ਅੱਗੇ ਜਾ ਕੇ ਕੀ ਮਾਹੌਲ ਚਾਲ ਹੈ ਕੀ ਨਹੀਂ। ਬਾਕੀ ਫੋਨ ਫਾਨ ਚਾਰਜ ਕਰ ਲਏ ਆ, ਵੇਖਿਓ ਸਹੀ ਤੁਸੀਂ, ਹੁਣ ਤੱਕ ਪੈਣੀ ਹੂੰ।
ਲਓ ਜੀ ਗਾਇਸ ਵੀਰੇ,
ਹੁਣ ਕਰਾਂਗੇ ਅਨਬਾਕਸਿੰਗ ਨਵੀਂ ਲੀਡ ਦੀ,
ਨਵੀਂ ਲੀਡ ਦੀ ਕੱਲ ਤਾਜ਼ਾ ਹੀ ਖਰਚਾ ਜੀ ਪੰਜ ਹਜ਼ਾਰ ਰੁਪਈਆ।
ਛੱਬੀ ਸੌ ਦੀ ਲੀਡ, ਦੋ ਹਜ਼ਾਰ ਦਾ ਅਡੈਪਟਰ, ਛਿਆਲੀ ਸੌ। ਚੱਕੋ,
ਚੱਕੋ ਬਾਈ, ਚੱਕੋ ਗਾਇਸ।
ਵਾਹ ਸੱਚੇ ਪਾਤਸ਼ਾਹ, ਚੜ੍ਹਦੀ ਕਲਾ ਰੱਖੀ।
ਓਹ ਦੋ ਮੀਟਰ ਦੀ ਹੈ ਜੀ ਗਾਇਸ, ਦੋ ਮੀਟਰ ਦੀ। ਓਹੋ ਉਧਰ ਫੋਨ ਵੀ ਵੱਜ ਗਿਆ ਜੀ।
ਇਹ ਅਡੈਪਟਰ ਚੈੱਕ ਕਰਾ ਦਿਓ।
ਉਹ ਅਡਾਪਟਰ ਵੀ ਨਾਲ ਹੀ ਹੈ ਜੀ। ਚਲੋ ਜੀ,
ਉਹ ਉਹ ਜੀ ਇਹ ਅਡੈਪਟਰ ਦੀ ਸੇਵਾ ਸਾਡੇ ਕੈਮਰਾਮੈਨ ਵੱਲੋਂ ਕੀਤੀ ਗਈ ਹੈ।
ਇਹ ਦੁਬਈਓਂ ਲਿਆਂਦਾ ਸੀ, ਇਹਨੂੰ ਦੇ ਦਿੱਤਾ ਜੀ।
ਹਾਂਜੀ,
ਚਲੋ ਜੀ, ਓਕੇ ਜੀ, ਖਾਲਸਾ ਜੀ।
ਓਕੇ, ਬਾਏ ਬਾਏ। ਹੁਣ ਤੁਹਾਨੂੰ ਬੁਲਟ ਸਟਾਰਟ ਕਰਕੇ ਹੀ ਵਿਖਾਉਂਦੇ ਆ ਆਪਣਾ।
ਅਨਮੋਲਪ੍ਰੀਤ ਸਿੰਘ।
ਅਸੀਂ ਬੁਲਟ ਨੂੰ ਕਰਨ ਲੱਗੇ ਆ ਸਟਾਰਟ, ਕਿੱਕ ਮਾਰਨ ਲੱਗੇ ਆ।
ਕਿਹਦਾ ਫੋਨ?
ਰਾਜਨ ਜੀ ਹੁਣਾਂ ਦਾ ਫੋਨ ਆਉਣ ਡਿਆ। ਕਿਹਦਾ ਫੋਨ? ਫੋਨ ਆ ਗਿਆ ਘਰੋਂ ਰਾਜਨ ਦੇ। ਵੇਖੋ ਹੁਣ ਬੁਲਟ ਨੂੰ ਮਾਰਦੇ ਆ ਕਿੱਕ, ਵੇਖਦੇ ਆ। ਹੁਣ ਤਾਂ ਪਹਿਲੀ ਕਿੱਕ ਤੇ ਸਟਾਰਟ ਆ, ਹੋਊਗਾ ਕਿਉਂ ਨਾ ਹੋਊਗਾ, ਏਡੀ ਕਿਹੜੀ ਗੱਲ ਹੈ, ਗੱਲ ਕੀ ਹੈ। ਮੌਸਮ ਵੇਖੋ ਇਹ। ਚਲੋ ਜੀ,
ਇੱਥੇ ਲਾਉਣਾ ਤੂੰ, ਇੱਥੇ ਲਾ।
ਹਾਂ ਹੋ ਗਿਆ ਏ, ਪਰ ਰੇਸ ਦੇਣੀ ਪੈਣੀ।
ਮਿੱਤਰੋ, ਬੁਲਟ ਨੂੰ ਸਾਫ਼ ਵੀ ਕਰਨਾ ਪੈਂਦਾ, ਲਿਸ਼ਕਾਉਣਾ ਹੁਣ ਆਪਾਂ ਇਹਨੂੰ। ਸਪੈਸ਼ਲ ਤੌਲੀਆ ਲਿਆ ਸੀ ਰੁਪਈਏ ਸੌ ਦਾ। ਬੁਲਟ ਲਿਸ਼ਕਾਈਏ, ਚਿੱਕੜ ਚੁੱਕੜ ਬੜਾ ਪਿਆ ਹੈ, ਲਿਸ਼ਕਾ ਦਈਏ ਕਾਕੇ ਨੂੰ। ਵਾਹ, ਚੰਗਾ ਬਈ। ਆਪਦੇ ਚੈਨਲ ਦਾ ਨਾਂ ਵੀ ਮਝੈਲ ਰੱਖਿਆ, ਮਝੈਲ ਜੀ, ਤੇ ਬੁਲਟ ਤੇ ਵੀ ਮਝੈਲ ਹੀ ਲਿਖਿਆ ਹੈ। ਆਹ ਖਰੋਚਾਂ ਮਾਈਨਰ ਜੀਆਂ ਲੱਗੀਆਂ ਹੋਈਆਂ, ਬੁਲਟ ਨੂੰ ਸੱਟ ਲੱਗੀ ਥੋੜੀ ਜਿਹੀ। ਚੈੱਕ ਕਰੋ, ਸਟਾਰਟਿੰਗ ਚੈੱਕ ਕਰੋ। ਦੁਗ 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 ਦੁਗ। ਇਹ ਸਾਡੇ ਆ ਗਈ ਚਾਹ ਤੇ ਨਾਲ ਸੈਂਡਵਿਚ, ਹੋਮਮੇਡ ਸੈਂਡਵਿਚ। ਸਾਹਮਣੇ ਇੱਕ ਸੁੱਖ ਹੈਗਾ ਸਰਾਂ ਦੇ, ਉਹ ਉੱਥੇ ਹੈਗਾ, ਉਹ ਉੱਥੇ ਸੈਂਡਵਿਚ ਦਾ ਉਹ ਵੇ ਲਿਖਿਆ ਇੱਕ। ਸੌਰੀ ਰਾਜਨ ਜੀ,
ਹਾਂਜੀ,
ਸੈਂਡਵਿਚ ਛਕੋ, ਬੜੇ ਸਵਾਦ ਲੱਗਣ ਡਏ ਨੇ।
ਚਲੋ ਚਲੋ, ਮੈਨੂੰ ਗਰਮੀ ਲੱਗਣ ਦੀ।
ਪਰ ਤੁਸੀਂ ਹੈਂ ਬੜੇ। ਲਓ ਜੀ ਸੰਗਤੇ, ਅਸੀਂ ਹੋ ਗਏ ਹਾਂ ਤਿਆਰ, ਹੁਣ ਅਸੀਂ ਹੋ ਗਏ ਹਾਂ ਤਿਆਰ, ਰੈਡੀ ਸ਼ੈਡੀ। ਵਧੀਆ ਮੌਸਮ ਹੋ ਗਿਆ। ਸਵੇਰੇ ਜਿਵੇਂ ਮੌਸਮ ਵੇਖਿਆ ਸੀ ਆਪਾਂ, ਸਾਫ਼ ਹੀ, ਹੁਣ ਪਰ ਥੋੜ੍ਹੇ ਬੱਦਲ ਹੋ ਗਏ। ਅੱਜ ਥੋੜ੍ਹਾ ਅਸੀਂ ਜਾਵਾਂਗੇ ਤੁਰ ਕੇ ਹੀ। ਵੇਖੋ, ਉਹ ਬੱਦਲਵਾਈ ਜਿਹੀ ਹੋ ਗਈ ਹੈ ਕਾਫੀ ਜ਼ਿਆਦਾ। ਬਾਕੀ ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸ਼ਹੀਦੀ ਬਾਗ, ਉਸ ਤੋਂ ਬਾਅਦ ਫਿਰ ਕਿਲ੍ਹਾ ਆਨੰਦਗੜ੍ਹ ਸਾਹਿਬ ਦਰਸ਼ਨ ਦੀਦਾਰੇ ਕਰਾਂਗੇ। ਫਿਰ ਥੋੜ੍ਹਾ ਬਹੁਤਾ ਰਾਹ 'ਚ ਕਿਤੇ ਫੋਟੋ ਸ਼ੂਟ ਕਰ ਲਾਂਗੇ ਜੇ ਹੁੰਦਾ ਹੋਇਆ। ਪਰ ਅੱਜ ਦੀ ਲੁੱਕ ਦੱਸਿਓ, ਠੀਕ ਆ? ਓਕੇ ਆ? ਓਕੇ ਹੀ ਹੋਣੀ ਆ, ਮਾੜਾ ਕੀ ਆ। ਚਲੋ ਚੰਗਾ ਵੀ, ਜਾ ਕੇ ਹੁਣ ਪ੍ਰਸ਼ਾਦਾ ਪਾਣੀ ਛਕ ਕੇ ਅੱਜ ਚੱਲੂ ਦੇਗ, ਸ਼ਹੀਦੀ ਦੇਗ। ਤੇ ਰਾਜਨ ਜੀ, ਅੱਜ ਚੱਪਲਾਂ ਇੱਧਰ ਸ਼ਿਫਟ ਕੀਤੀਆਂ ਜਾਣ, ਤੁਸੀਂ ਪਾਓ ਬੂਟ। ਲਓ ਜੀ ਸੰਗਤ ਜੀ, ਇਹ ਆ ਗੁਰਦੁਆਰਾ ਸ਼ਹੀਦੀ ਬਾਗ, ਬਾਬਾ ਗੁਰਦੇਵ ਸਿੰਘ ਜੀ ਦਾ ਇੱਥੇ ਗੁਰਦੁਆਰਾ ਸ਼ਹੀਦੀ ਬਾਗ। ਗੁਰਦੁਆਰਾ ਸ਼ਹੀਦੀ ਬਾਗ। ਅੱਜ ਦੇ ਮੌਸਮ ਦੇ ਵਿੱਚ ਸਵੇਰੇ ਧੁੱਪ ਸੀ, ਪਰ ਹੁਣ ਮੀਂਹ ਪੈਣ ਲੱਗ ਗਿਆ। ਅਸੀਂ ਵੀ ਤੁਰ ਕੇ ਆਏ ਹਾਂ।
ਕਿਲ੍ਹਾ ਆਨੰਦਗੜ੍ਹ। ਛੇ ਕਿਲ੍ਹਾ ਆਨੰਦਗੜ੍ਹ। ਅੱਜ ਮੌਸਮ ਥੋੜ੍ਹਾ ਜਿਹਾ ਇੱਦਾਂ ਵਾ ਕਿ ਜਿਵੇਂ ਕਦੀ ਧੁੱਪ ਤੇ ਕਦੀ ਬੱਦਲ। ਹੁਣ ਅਸੀਂ ਜਾ ਰਹੇ ਹਾਂ ਕਿਲ੍ਹਾ ਆਨੰਦਗੜ੍ਹ ਸਾਹਿਬ। ਲੋ ਜੀ, ਸ਼ਹਿਰ ਆਨੰਦਪੁਰ, ਖਾਲਸੇ ਦੀ ਜਨਮ ਭੂਮੀ। ਅੱਜ ਦਾ ਦਿਨ ਸਾਡਾ ਦੂਜਾ ਹੈ। ਆਏ ਤੇ ਅਸੀਂ ਚਲੋ ਵਾਹਵਾ ਚੱਲੇ ਆ, ਪਰ ਵਲੌਗ ਦਾ ਸ਼ੁਰੂ ਕੀਤਾ ਹੈ ਹੁਣ। ਇੱਕ ਸ਼ਹਿਰ ਹੈ ਆਨੰਦਪੁਰ, ਰਮਣੀਕ ਨੇ ਨਜ਼ਾਰੇ। ਆਨੰਦਪੁਰ ਸਾਹਿਬ। ਮੌਸਮ ਕਾਫੀ ਸਾਫ਼ ਹੋ ਗਿਆ, ਪਹਿਲਾਂ ਬੱਦਲਵਾਈ ਜਿਵੇਂ ਤੁਸੀਂ ਪਿੱਛੇ ਵੇਖਿਆ, ਪਰ ਵੇਖੋ ਇੱਥੇ ਵੜੋ। ਇੱਥੇ ਮੈਂ ਆਪਦੇ ਕੈਮਰਾਮੈਨ ਨੂੰ ਕਿਹਾ, ਵੀਰ ਜੀ ਮੇਰੀ ਵੀ ਵੀਡੀਓ ਵੀਡੀਓ ਬਣਾ ਲਿਆ ਕਰੋ ਤੇ ਮੈਂ ਤੁਹਾਡੀਆਂ ਬਣਾਉਣ ਨੂੰ ਆਇਆ। ਤੇ ਕੈਮਰਾਮੈਨ ਨੂੰ ਤੁਸੀਂ ਵੇਖਿਆ ਕੱਲ੍ਹ ਨੂੰ ਦੋ ਸੌ ਰੁਪਈਆ ਦਿੱਤਾ ਸੀ ਦਿਹਾੜੀ ਦਾ। ਓਹ ਆ ਗੁਰਦੁਆਰਾ ਸ਼ਹੀਦੀ ਬਾਗ ਹੋਣੇ ਜਿੱਥੋਂ ਅਸੀਂ ਦਰਸ਼ਨ ਦੀਦਾਰੇ ਕਰਕੇ ਆਏ। ਇਹ ਅੰਦਰ ਦੇ ਵੀਡੀਓ ਵਿੱਚ ਅਸੀਂ ਬੋਲੇ ਨਹੀਂ, ਪਰ ਵੇਖੋ ਗੁਰਦੁਆਰਾ ਸਾਹਿਬ ਸ਼ਹੀਦੀ ਬਾਗ, ਖਾਲਸਾ ਫੌਜ, ਤਪ ਸਥਾਨ ਮਾਤਾ ਸਾਹਿਬ ਕੌਰ ਜੀ।
ਖਾਲਸੇ ਦੀ ਮਾਤਾ, ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ, ਕਿਲ੍ਹਾ ਆਨੰਦਗੜ੍ਹ। ਇੱਥੇ ਕਰਕੇ ਦਰਸ਼ਨ ਦਿਦਾਰੇ ਪਿਆਰੇ। ਹੁਣ ਆਪਾਂ ਕਿੱਥੇ ਚੱਲੇ ਆ?
ਹੁਣ ਆਪਾਂ ਚੱਲੇ ਆ।
ਕੁਝ ਖਾਣ ਪੀਣ, ਸਾਨੂੰ ਲੱਗੀ ਭੁੱਖ। ਕਿਉਂ ਵੀ ਇਸ ਕਰਕੇ ਅਸੀਂ ਚੱਲੇ ਹਾਂ ਕੁਝ ਖਾਣ ਪੀਣ। ਯਾਰ ਤੂੰ ਹੀ ਬਣਾ ਲਿਆ ਕਰ ਵਲੌਗ, ਮੈਂ ਹੀ ਬਣਾਈ ਜਾਣਾ ਸਾਰੇ, ਤੂੰ ਬਣਾ ਹੁਣ। ਇਹ ਤੋਂ ਬਾਅਦ ਜ਼ਿੰਮੇਵਾਰੀ ਉਂਗਲਾਂ ਆ ਗਈਆਂ ਤੇਰੀਆਂ ਵਿੱਚ।
ਉਂਗਲਾਂ ਨਹੀਂ ਆਉਂਦੀਆਂ।
ਵਿਰਾਸਤ ਖਾਲਸਾ ਵੇਖਣਾ ਹੀ।
ਵਾਹਿਗੁਰੂ। ਹਾਂਜੀ,
ਕੀ ਖਾਣਾ ਪੀਣਾ? ਗੋਲ ਗੱਪੇ ਖਾਣੇ?
ਗੋਲਗੱਪੇ ਖਾਣੇ, ਫਿਰ ਜੂਸ ਪੀ ਲਾਂਗੇ।
ਚੱਲ ਖਾ ਲਾ ਲੱਡੂ ਗੋਪਾਲ ਦੇ ਗੋਲ ਗੱਪੇ।
ਚਲੋ ਜੀ, ਲੱਡੂ ਗੋਪਾਲ।
ਚਲੋ ਇਹ ਕਦਮ ਵੱਧਦੇ ਹੋਏ ਵਿਰਾਸਤ ਖਾਲਸਾ ਨੂੰ। ਰਾਜਨ ਕਹਿੰਦਾ ਮੈਂ ਪਹਿਲੀ ਵਾਰ ਚੱਲਿਆ ਵਾਂ ਵਿਰਾਸਤ ਖਾਲਸਾ, ਕਦੀ ਨਹੀਂ ਵੇਖਿਆ। ਮੈਂ ਕਿਹਾ ਚੱਲ ਫਿਰ ਅੱਜ ਤੈਨੂੰ ਵਿਰਾਸਤ ਖਾਲਸਾ ਵਿਖਾ ਕੇ ਲਿਆਉਂਦੇ ਆ।
ਰੋਟੀ ਪਾਣੀ ਖਾ।
ਉਹ ਰੁਕ ਜਾ ਬੋਰਾ, ਗੱਡੀ ਥੱਲੇ ਆਉਣਾ ਹੀ। ਹਾਂ ਕਿੱਥੋਂ ਕਹੂੰਗਾ ਕਿ ਰਾਜਨ ਸਾਹਿਬ ਗੱਡੀ ਥੱਲੇ ਆ ਗਏ ਆ। ਹਾਂ ਬਹੁਤ ਹੀ ਵਧੀਆ ਵਿਊ। ਹੁਣ ਚੱਲੇ ਆ ਅਸੀਂ ਵਿਰਾਸਤ ਖਾਲਸਾ ਨੂੰ। ਰਾਜਨ ਕਹਿੰਦਾ ਮੈਂ ਵਿਰਾਸਤ ਖਾਲਸਾ ਨਹੀਂ ਵੇਖਿਆ।
ਤੁਹਾਨੂੰ ਵਿਖਾਉਂਦੇ ਆ ਗਾਇਸ ਅਜੂਬਾ।
ਹਾਂ ਅਜੂਬਾ ਵਿਰਾਸਤ ਖਾਲਸਾ। ਤੇ ਵੇਖੋ ਇੱਧਰ ਵਿਖਾ ਹਰਿਆਲੀ
ਦੇਖੋ ਹਰਿਆਲੀ ਗੱਡੀ ਸੋਹਣੀ ਹੈ।
ਵਿਰਾਸਤ ਏ ਖਾਲਸਾ।
ਚਲੋ।
ਚੱਲ
ਇਹ ਨਹੀਂ ਪੈਂਦਾ।
ਇਹ ਵਿਰਾਸਤ ਏ ਖਾਲਸਾ ਦੇ ਵਿੱਚ ਦਰਬਾਰ ਸਾਹਿਬ ਜੀ ਮੌਜੂਦ। ਵਿਰਾਸਤ ਏ ਖਾਲਸਾ ਦੇ ਵਿੱਚ ਰਾਜਨ ਆਇਆ ਪਹਿਲੀ ਵਾਰ। ਰਾਜਨ ਕਿੱਦਾਂ ਦਾ ਤੈਨੂੰ ਲੱਗਿਆ ਅੰਦਰ ਆਣ ਕੇ?
ਬਹੁਤ ਅੱਛਾ, ਬਹੁਤ ਅੱਛਾ।
ਓਕੇ ਜੀ, ਬਾਏ ਬਾਏ। ਸਾਰੀ ਸ੍ਰਿਸ਼ਟੀ, ਪੂਰੀ ਦੁਨੀਆ ਉਸ ਪਰਮਾਤਮਾ ਦੇ ਆਲੇ ਦੁਆਲੇ ਘੁੰਮਦੀ ਹੈ। ਸਾਰੀ ਦੁਨੀਆ ਨੂੰ ਚਲਾਉਣ ਵਾਲਾ ਪਰਮਾਤਮਾ।
ਹਾਂਜੀ ਰਾਜਨ ਜੀ, ਵੇਖ ਆਏ ਵਿਰਾਸਤ ਦੇ ਖਾਲਸਾ?
ਮੈਨੂੰ ਲੁਕ ਗਿਆ ਕੈਮਰਾ ਕਿਤੇ।
ਵਿਰਾਸਤ ਦੇ ਖਾਲਸਾ ਵੇਖ ਆਏ? ਨਹੀਂ ਆ ਇਹ ਕਦੋਂ ਭਰੂਗਾ?
ਹੈਲੋ, ਸਤਿ ਸ੍ਰੀ ਅਕਾਲ ਗਾਇਸ,
ਜਦੋਂ ਤੈਨੂੰ ਭੁੱਖ ਹੀ ਭੁੱਖਾ ਹੀ ਰਹਿਣਾ ਮੌਰਿਆ, ਭੁੱਖਾ ਹੀ ਰਹਿਣਾ।
ਮੈਂ ਤੁਹਾਡਾ ਰਾਜਨ ਤੇ ਇਹ ਮੇਰਾ ਵੀਰ ਛੋਟਾ ਅਨਮੋਲਪ੍ਰੀਤ ਸਿੰਘ।
ਹਾਂ,
ਅੱਜ ਅਸੀਂ ਆਏ ਹੋਏ ਹਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਕੁਛ ਇਤਿਹਾਸਿਕ ਅਜੂਬਾ ਅਬੂਜਾ ਅਜੂਬਾ
ਵਿਰਾਸਤ ਦੇ ਖਾਲਸਾ, ਵਿਰਾਸਤ ਦੇ ਖਾਲਸਾ ਇਤਿਹਾਸਿਕ। ਕੀ
ਅਜੂਬਾ
ਪਹਿਲਾਂ ਕੀ ਕਹਿਣ ਲੱਗਾ? ਅੰਬੂਜਾ।
ਅਬੂਜਾ।
ਇੱਧਰ
ਦੇਖੋ ਜੀ, ਕਿੱਡਾ ਸੋਹਣਾ ਬਣਾਇਆ ਹੋਇਆ, ਕਿੱਡੀ ਸੋਹਣੀ ਕਲਾਕਾਰੀ ਕੀਤੀ ਕਿਸ।
ਪਾਸੇ ਹੋ, ਲੰਮੇ ਪੈਣ ਤੇ ਆ, ਲੱਤਾਂ ਪੀੜ ਹੋਣ ਡੀਆਂ, ਲੱਤਾਂ ਘੁੱਟ ਵੀ ਬਲੌਗ ਬਣਾਈ ਜਾਂਦਾ ਵਾ ਵੀਰ।
ਚਲੋ ਜੀ, ਇਹ ਦੇਖੋ ਕਿੱਡੇ ਸੋਹਣੇ ਨਿਆਣੇ ਖੇਡਣ ਦੇ ਆ।
ਆ ਤੇਰੀ ਮਿਨਰਲ ਵਾਟਰ ਪੀਂਦੇ ਆ ਬਾਂਦਰ ਵੀ।
ਪੱਤਾ ਦੇਖਦਾ ਪੱਤਾ।
ਆ ਗਈ ਯਾਰ ਜੁੰਡੀ ਦੇ ਬਣਾਏ ਰਾਤ ਵਰਗੇ ਯਾਰ ਜੁੰਡੀ ਦੇ। ਮੇਰਾ ਤਾਂ ਬਾਂਦਰ ਆ ਬੈਠਾ। ਜਾ ਯਾਰ, ਧੰਨਵਾਦ ਵੀਰ। ਤੂੰ ਨੀ ਹਰੀ ਕਰਾ ਦੇ ਤੁਹਾਡੀ ਕੁਲਚੇ ਖਵਾ।
ਸਰੀਰ ਅੱਗੇ ਹੋਏ ਆ।
ਖਾ ਲੇਗਾ, ਖਾ ਲੇਗਾ ਤੁਮੇ?
ਹੂੰ
ਹਾਂ ਹਾਂਜੀ। ਹਾਏ ਓਏ, ਕਲੋਜ਼ ਅਪ ਬਾਂਦਰ ਦਾ ਕਲੋਜ਼ ਅਪ।
ਬੰਨ ਪੱਗ ਪਰਨਾ ਪਰਨਾ ਪਰਨੇ ਉਹੋ ਜਿਹੇ ਹੋਏ ਪਏ।
ਉਹ ਨਹੀਂ ਚੱਲੇ ਕਮਰੇ ਨੂੰ, ਰਾਜਨ ਦਾ ਪੈਰ ਪੀੜ ਹੁੰਦਾ। ਚੱਲ ਬਈ ਚਲੋ, ਸਵੇਰੇ ਜਿੱਥੋਂ ਚਾਹ ਪੀਤੀ ਨਾ ਤੇ ਸੈਂਡਵਿਚ ਖਾਦੇ, ਬਾਬੇ ਨੇ ਐਂਡ ਕਰਾਈ ਪਈ ਆ। ਮੈਂ ਹੁਣ ਬੈਗ ਦੀ ਵੀ ਜ਼ਿੰਮੇਵਾਰੀ ਮੇਰੇ ਤੋਂ ਆ ਗਈ। ਰਾਜ ਨੇ ਅੱਗੇ ਬੈਗ ਉੱਥੇ ਛੱਡ ਆਇਆ ਸੀ।
ਪਰਨਾ ਲੱਥ ਗਿਆ।
ਦੇਖ ਕੇ ਹੀ ਸੈਂਡਵਿਚਾਂ ਦਾ ਦੂਜਾ ਗੇਟ। ਬਾਬੇ ਨੇ ਚਾਹ ਸੈਂਡਵਿਚ ਬਹੁਤ
ਮੇਰੇ ਵੱਲ ਨਾ ਕਰੀ, ਮੇਰੇ ਵੱਲ ਨਾ ਕਰੀ, ਮੈਂ ਕੱਛਾ ਕੁੱਛਾ ਪਾਇਆ ਈ।
ਹਾਂ, ਇਹ ਦੂਜਾ ਗੇਟ ਸਾਡਾ। ਐਨਕ ਮੈਂ ਲਾ ਲਈ, ਅੱਖਾਂ ਪੀੜ ਹੁੰਦੀ ਐ।
ਆ ਵੇ ਬਲੌਗ, ਵੇ ਬਲੌਗ ਦਾ ਏਡਾ ਕੁੱਤਾ ਕੰਮ ਹੋਣਾ ਨਾ ਸਾਡੇ, ਬੜੀ ਘੈਂਟ।
ਸਹੀ ਆਉਂਦੀ ਹੈ, ਬੜੀ ਘੈਂਟ। ਤੇ ਹੁਣ ਤੁਹਾਨੂੰ ਦੱਸਾਂਗੇ ਖਾ ਪੀ ਕੇ ਕੀ ਹਿਸਾਬ ਦਾ, ਪੀ ਕੇ ਦੱਸ ਦਿੰਦੇ ਹਾਂ। ਆਏ ਓਏ, ਬਹੁਤ ਸਵਾਦ ਹੈ। ਚੰਗਾ ਜੀ, ਸਤਿ ਸ੍ਰੀ ਅਕਾਲ। ਹਾਂਜੀ, ਅਸੀਂ ਚੱਲੇ ਹਾਂ ਹੁਣ ਤਖਤ ਸਾਹਿਬ ਤੇ ਦਰਸ਼ਨ ਦੀਦਾਰੇ ਕਰਨੇ। ਤੁਹਾਨੂੰ ਜਾ ਕੇ ਦਰਸ਼ਨ ਦੀਦਾਰੇ ਕਰਾਉਂਦੇ ਹਾਂ। ਹੁਣ ਚੱਲੇ ਅਸੀਂ ਬੁਲਟ ਤੇ। ਆਹ ਫੜ ਲਈ ਚਾਬੀ ਹੈ ਜੀ। ਆਹ ਸਾਡਾ ਵੀਰ ਰਾਜਨ, ਚਾਰਜਰ ਵਗੈਰਾ ਸਭ ਰੱਖ ਕੇ। ਸੰਗਤ ਹੋਰ ਨਿਵਾਸ 'ਚ ਆ ਗਈ ਹੈ ਤੇ ਹੁਣ ਚੱਲਾਂਗੇ ਤਖਤਾਂ ਸਾਹਿਬ ਦੀ ਯਾਤਰਾ ਕਰਨ।
ਲਓ ਵੀ ਸੰਗਤੋ,
ਚੱਲੇ ਹਾਂ ਜੀ ਹੁਣ ਅਸੀਂ ਤਖਤ ਸਾਹਿਬ ਤੇ।
ਚੱਲੇ ਚੱਲੇ।
ਲਓ ਜੀ,
ਪੈਸੇ ਤੇ ਪੂਰੇ ਨੇ।
ਠੰਡ ਹੈਗੀ ਤੇ ਅਸੀਂ ਪਾ ਲਏ ਜੈਕਟਾਂ ਪਾ ਲਈਆਂ। ਮੈਂ ਇੱਧਰ ਦੇ ਜੈਕਟ ਮਾਮਾ ਇਹ ਠੰਡ ਮਰਦਾ, ਅੱਗੇ ਐਨਕ ਨਹੀਂ ਰਹੀ, ਐਨਕ ਵੀ ਰਹਿ ਗਈ, ਐਨਕ ਵੀ ਲਾ ਲਈ। ਮਿਲਦੇ ਹਾਂ ਤੁਹਾਨੂੰ ਫੇਰ ਕਿਤੇ, ਹੁਣ ਪ੍ਰਸ਼ਾਦਾ ਛਕ ਲਈਏ। ਚੰਗਾ, ਬਾਏ ਬਾਏ, ਟਾਟਾ। ਭਰਾ ਸਾਡਾ ਦਿਲਪ੍ਰੀਤ ਗਿੱਲ ਆਂਦਾ ਜੀ ਨਹੀਂ ਲੱਗਣ ਦੇ, ਆ ਜਾਓ। ਕੀ ਆਂਦਾ ਹੁਣ ਦੱਸ? ਜੀ ਨਹੀਂ ਲੱਗਣ ਦੇ, ਆਏ ਆਏ ਮੰਮੀਏ ਆ ਗਏ ਬਸ, ਅੱਜ ਆਇਆ, ਸਵੇਰੇ ਆਇਆਂਗੇ,
ਸਵੇਰੇ ਆ ਜਾਓ ਟਾਈਮ ਨਾਲ।
ਟਾਈਮ ਨਾਲ ਆ ਗਏ। ਡੇਢ ਘੰਟਾ ਹੋ ਗਿਆ ਜੱਬਨ ਦਿਆ ਵਾ। ਵੀਰ ਜੀ ਕੁਲਫੀ ਬਦਲਾ ਲਾ ਉਸਤਾਦ, ਐ ਕੁਲਫੀ ਬਦਲਦੇ ਤੋਂ ਲੱਥਣ ਨਹੀਂ ਦਿਆ ਇਹ।
ਨਹੀਂ ਨਹੀਂ ਆ ਲਾ ਯਾਰ ਇਹਨੂੰ, ਮੈਂ ਤਾਂ ਜਮਾਈ ਬੜੀ ਬੱਚੀ ਧਿਆਨ ਨਾਲ ਸਹੀ ਹੈ ਤੋੜਨਾ ਤਈ।
ਬੰਦੇ ਨਾ ਘੱਟ ਹੋਏ ਆ। ਹੁਣ ਆ ਗਏ ਆ ਅਸੀਂ ਆਪਦੇ ਕਮਰੇ 'ਚ। ਤੇ ਰਾਜੇ ਦੀ ਕੁਲਫੀ ਏ, ਕੁਲਫੀ ਮਾਮਾ ਇਹ ਬੜੀ ਜ਼ਰੂਰੀ।
ਮਹਾਂ ਤਾਂ ਖੁੱਲੇ, ਮਹਾਂ ਤਾਂ ਖੁੱਲੇ ਅੱਗੇ ਚੱਲ ਗਏ।
ਲੈਮੀਨੇਸ਼ਨ ਨਹੀਂ ਕਰਕੇ ਬੈਠਾ। ਠੰਡ ਹੋ ਗਈ ਹੈ ਕਰਕੇ ਮੈਂ ਜੈਕਟ ਜੀ ਪਾ ਲਈਏ। ਆ ਵੇਖੋ ਰਾਜਨ ਦਾ ਬਿਸਤਰਾ, ਸਾਫ ਸੁਥਰਾ, ਮਿੱਤਰਾਂ ਦਾ ਬਿਸਤਰਾ ਖਲਾਰਾ ਖਲੂਰਾ। ਹੁਣ ਨਹੀਂ ਕੋਈ ਬੋਲਣ ਨੂੰ ਹੈਗਾ, ਪਤਾ ਨਹੀਂ ਕੀ ਆ। ਅੱਜ ਦੇ ਵਲੌਗ ਦੀ ਤੇ ਦਿਨ ਦੀ ਸਮਾਪਤੀ। ਬਾਕੀ ਚੰਗਾ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ, ਸੋ ਗਿਆ ਵਾ ਮਗਰ ਬੈਠਾ। ਆ ਚੱਲਿਆ ਨਹੀਂ ਪਿੰਡ ਨੂੰ ਵਾਪਸੀ ਆਪਣੇ ਸ਼ਹਿਰ। ਪੂਰਾ ਚੰਗਾ ਪਾਤਾ ਵਾ, ਵਲੌਗ ਬਣਾਉਣ ਲੱਗੇ ਪਰ ਬਣਾਇਆ ਨਹੀਂ।
ਏਦਾਂ ਕਾਹਤੋਂ ਕਰਦਾ? ਏਦਾਂ ਰੱਖਿਆ ਕਰ। ਲਓ ਜੀ, ਚੜਾਈ ਆ ਗਈ ਆ। ਕਿਲ੍ਹਾ ਆਨੰਦਗੜ੍ਹ ਵਾਲੇ ਬਾਬਿਆਂ ਨੇ ਕਾਰ ਸੇਵਾ ਲਈ ਆ ਸੜਕ ਦੀ ਮੁਰੰਮਤ। ਫੋਰ ਲੇਨ ਹਾਈਵੇ ਬਣੂਗਾ ਸੰਗਤਾਂ ਦੇ ਲਈ। ਪ੍ਰਸ਼ਾਦਾ ਪਾਣੀ, ਕੌਫੀ ਦਾ ਪ੍ਰਬੰਧ ਵੀ ਸਾਰਾ ਕੀਤਾ। ਲਓ ਵੀ, ਅਸੀਂ ਆ ਗਏ ਹੁਣ ਆਪਦੇ ਸਥਾਨਾਂ ਤੇ ਪਹੁੰਚ ਚੱਲੇ ਆ ਜਿੱਥੇ ਪਹੁੰਚਣਾ ਸੀ। ਬਾਕੀ ਹੁਣ ਇੱਥੋਂ ਤੱਕ ਸਮਾਪਤੀ ਆ, ਕੋਈ ਵੀਡੀਓ ਹੁਣ ਇਹ ਤੋਂ ਬਾਅਦ ਨਹੀਂ ਆਊਗੀ। ਚੰਗਾ ਬਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸ਼ਕਲਾਂ ਆਪਦੀਆਂ ਹੁਣ ਕੀ ਵਿਖਾਈਏ, ਇੱਦਾਂ ਤੁਹਾਨੂੰ ਆਹ ਵਿਊ ਵਿਖਾ ਦਿੰਦੇ ਮਾੜਾ ਮੋਟਾ ਆ ਇੱਥੇ ਡੱਕ ਕੇ। ਇਸ ਤੋਂ ਬਾਅਦ ਹੁਣ ਫਤਿਹ ਹੀ ਆ ਕੰਮ। ਚੈੱਕ ਕਰੋ। ਹਾਂਜੀ ਰਾਜਨ ਜੀ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ? ਬਹੁਤ ਜ਼ਿਆਦਾ ਕੀ ਕਿੱਦਾਂ ਦਾ ਮਹਿਸੂਸ ਹੁੰਦਾ?
ਬਾਕੀ ਗਏ ਆ।
ਚੈੱਕ ਕਰੋ ਵਿਊ। ਚੰਗਾ ਜੀ, ਕਹਿ ਦੇ ਸਾਰਿਆਂ ਨੂੰ।
ਚੰਗਾ ਜੀ, ਅਨਮੋਲਪ੍ਰੀਤ ਸਿੰਘ।
ਚੰਗਾ ਜੀ ਸਾਰਿਆਂ ਨੂੰ ਹੁਣ ਸਤਿ ਸ੍ਰੀ ਅਕਾਲ। ਮਿਲਾਂਗੇ ਜਦੋਂ ਕਿਤੇ ਫਿਰ ਸਬੱਬ ਬਣਿਆ ਵਲੌਗ ਬਣਾਉਣ ਦਾ, ਕਿਤੇ ਫਿਰ ਯਾਤਰਾ ਕੀਤੀ ਉੱਥੇ। ਉੱਦਾਂ ਸਾਡਾ ਕੋਈ ਵਲੌਗ ਨਹੀਂ ਹੋਣਾ, ਕੋਈ ਵੀਡੀਓ ਨਹੀਂ ਹੋਣੀ ਬਸ। ਚੰਗਾ ਬਈ।
ਚੰਗਾ ਬਈ, ਅਨਮੋਲਪ੍ਰੀਤ ਸਿੰਘ।